ਬੇਹੱਦ ਸ਼ਰਮਨਾਕ ਵਾਰਦਾਤ ਹੋਈ ਹੈ। ਗੁਰੂ ਸਾਹਿਬ ਦੀ ਤਾਬਿਆ ਦੇ ਵਿੱਚ ਬੈਠੇ ਇੱਕ ਪਾਠੀ ਸਿੰਘ ਤੇ ਇੱਕ ਵਿਅਕਤੀ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ, ਲੱਤੋਂ ਫੜ ਕੇ ਘੜੀਸ ਲਿਆ ਗਿਆ। ਇੰਨਾ ਹੀ ਨਹੀਂ, ਖੁਦ ਉਸ ਤੋਂ ਬਾਅਦ ਦੱਸਿਆ ਕਿ ਹਮਲਾ ਕਰਨ ਤੋਂ ਬਾਅਦ ਉਹ ਵਿਅਕਤੀ, ਜੋ ਸ਼ਖਸ ਗੁਰੂ ਘਰ ਦੇ ਅੰਦਰ ਆ ਵੜਿਆ ਸੀ, ਉਹ ਸ਼ਖਸ ਨੰਗਾ ਹੋ ਕੇ ਗੁਰੂ ਘਰ ਦੇ ਵਿੱਚ ਘੁੰਮਣ ਲੱਗਿਆ। ਮੌਕੇ ਦੀ ਇਹ ਲਾਈਵ ਤਸਵੀਰ ਹੈ, ਤੁਸੀਂ ਵੇਖ ਸਕਦੇ ਹੋ ਕਿ ਸਿੱਖੀ ਸਰੂਪ ਦੇ ਵਿੱਚ ਨੌਜਵਾਨ ਗੁਰੂ ਘਰ ਪਹੁੰਚਿਆ। ਪਹਿਲਾਂ ਤਾਂ ਤਾਬਿਆ ਦੇ ਵਿੱਚ, ਗੁਰੂ ਸਾਹਿਬ ਦੀ ਤਾਬਿਆ 'ਚ ਬੈਠੇ ਪਾਠੀ ਸਿੰਘ ਦੇ ਨਾਲ ਗੱਲਾਂ ਬਾਤਾਂ ਕਰਦਾ ਰਿਹਾ ਹੈ। ਦੱਸਿਆ ਜਾਂਦਾ ਕਿ ਉਸ ਨੂੰ ਮਾੜਾ ਚੰਗਾ ਬੋਲਦਾ ਰਿਹਾ। ਹੱਥ 'ਚ ਕੋਈ ਕੱਪੜਾ ਫੜਿਆ ਹੋਇਆ ਸੀ, ਉਹਨੇ ਸਰੋਪਾ ਬਣਾ ਕੇ ਉਸਦੇ ਗਲ ਪਾਉਣ ਲੱਗਿਆ, ਪਰ ਇਸੇ ਦਰਮਿਆਨ ਉਸਦੇ ਆਸੇ-ਪਾਸੇ, ਪਾਠੀ ਸਿੰਘ ਦੇ ਆਸੇ-ਪਾਸੇ ਗੇੜੇ ਕੱਢਣ ਲੱਗਿਆ। ਇਹਨਾਂ ਹੀ ਨੇ ਇਹ ਸ਼ਖਸ ਇੱਥੇ ਰੋਕਿਆ ਉਸ ਨੂੰ, ਚੰਗਾ ਮਾੜਾ ਪਾਠੀ ਸਿੰਘ ਨੂੰ ਲਗਾਤਾਰ ਇਹ ਬੋਲਦਾ ਰਿਹਾ। ਇਸ ਤੋਂ ਬਾਅਦ ਉਸਨੇ ਪਾਠੀ ਸਿੰਘ ਨੂੰ ਲੱਤੋਂ ਫੜਿਆ ਤੇ ਉਸ ਨੂੰ ਲੱਤੋਂ ਫੜ ਕੇ ਬਾਹਰ ਘੜੀਸ ਲਿਆ, ਜਿਸ ਦਾ ਇਹ ਲਾਈਵ ਤਸਵੀਰਾਂ ਸੀਸੀਟੀਵੀ ਵਿੱਚ ਕੈਦ ਹੋ ਗਈਆਂ ਨੇ। ਅੱਜ ਸਵੇਰ ਦੀ ਇਹ ਵਾਰਦਾਤ ਦੱਸੀ ਜਾ ਰਹੀ ਹੈ। ਪਾਠੀ ਸਿੰਘ ਨੂੰ ਪੈਰ ਤੋਂ ਫੜਿਆ ਤੇ ਘੜੀਸਦਾ ਹੋਇਆ ਆਪਣੇ ਨਾਲ ਲੈ ਗਿਆ। ਕਈ ਵਾਰ ਘੜੀਸਣ ਦੀ ਇਸ ਤੋਂ ਪਹਿਲਾਂ ਕੋਸ਼ਿਸ਼ ਕੀਤੀ ਹੈ। ਫਿਲਹਾਲ ਲਗਾਤਾਰ ਗੇੜੇ ਕੱਢਦਾ ਰਿਹਾ, ਅਪਸ਼ਬਦ ਬੋਲਦਾ ਰਿਹਾ। ਪਾਠੀ ਸਿੰਘ ਦੇ ਨਾਲ ਕਹਿ ਸਕਦੇ ਹੋ ਕਿ ਬੇਅਦਬੀ ਕੀਤੀ ਗਈ ਹੈ। ਫਿਲਹਾਲ ਗੁਰੂ ਸਾਹਿਬ ਦੀ ਤਾਬਿਆ 'ਚ ਬੈਠੇ ਪਾਠੀ ਸਿੰਘ ਤੇ ਹਮਲਾ ਕੀਤਾ ਗਿਆ ਇਸ ਸ਼ਖਸ ਦੇ ਵੱਲੋਂ, ਜੋ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਤੇ ਨਜ਼ਰ ਆ ਰਹੀਆਂ ਨੇ। ਫਿਲਹਾਲ ਇਹ ਤਸਵੀਰਾਂ ਮੋਹਾਲੀ ਦੀਆਂ ਨੇ। ਮੋਹਾਲੀ ਦੇ ਵਿੱਚ ਅੱਜ ਦਿਨ ਚੜ੍ਹਦੇ ਇੱਕ ਰੂਹ ਕੰਬਾਊ ਵਾਰਦਾਤ ਤੇ ਵਾਪਰੀ ਹੈ, ਜਿੱਥੇ ਗੁਰੂ ਸਾਹਿਬ ਦੀ ਤਾਬਿਆ ਦੇ ਵਿੱਚ ਬੈਠੇ ਪਾਠੀ ਸਿੰਘ ਨੂੰ ਇਸ ਸ਼ਖਸ ਨੇ ਲੱਤੋਂ ਫੜ ਕੇ ਘੜੀਸ ਲਿਆ, ਜਿਸ ਦੀ ਲਾਈਵ ਵੀਡੀਓ ਤੁਸੀਂ ਇਸ ਵੇਲੇ ਆਪਣੀ ਸਕਰੀਨ ਤੇ ਵੇਖ ਪਾ ਰਹੇ ਹੋ। ਇੰਨਾ ਹੀ ਨਹੀਂ, ਇਸ ਤੋਂ ਬਾਅਦ ਇਸਨੇ ਪਾਠੀ ਸਿੰਘ ਨੂੰ ਇੱਧਰ ਲਿਆ ਕੇ ਉਸ ਦੀ ਕੁੱਟਮਾਰ ਕੀਤੀ ਹੈ। ਸਾਰੀਆਂ ਤਸਵੀਰਾਂ ਤਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਨਹੀਂ ਕਰ ਸਕਦੇ ਕੁੱਟਮਾਰ ਦੀਆਂ, ਪਰ ਇਸ ਤੋਂ ਬਾਅਦ ਇਹ ਵਿਅਕਤੀ ਆਪਣੇ ਕੱਪੜੇ ਲਾਹੁਣ ਲੱਗਿਆ ਤੇ ਗੁਰੂ ਸਾਹਿਬ ਦੇ ਸਾਹਮਣੇ ਹੀ ਦੱਸਿਆ ਜਾਂਦਾ ਹੈ ਕਿ ਹਲਫ ਨੰਗਾ ਹੋ ਗਿਆ। ਪੂਰੀ ਵੀਡੀਓ ਤਾਂ ਅਸੀਂ ਵੀ ਦਿਖਾ ਨਹੀਂ ਸਕਦੇ, ਪਰ ਬਹੁਤ ਹੀ ਇਹ ਭਿਆਨਕ ਵਾਰਦਾਤ ਕਹਿ ਸਕਦੇ ਹੋ ਕਿ ਜੋ ਧਾਰਮਿਕ ਭਾਵਨਾਵਾਂ ਦੇ ਨਾਲ ਖਿਲਵਾੜ ਹੋਇਆ, ਅੱਜ ਇਸ ਤਸਵੀਰ ਦੇ ਵਿੱਚ ਨਜ਼ਰ ਆ ਰਿਹਾ ਹੈ। ਪੰਜਾਬ ਦੇ ਵਿੱਚ ਇਹ ਰੂਹ ਕੰਬਾਊ ਵਾਰਦਾਤ ਖਰੜ ਦੇ ਵਿੱਚ ਵਾਪਰੀ ਦੱਸੀ ਜਾ ਰਹੀ ਹੈ। ਮੋਹਾਲੀ ਦੇ ਲਾਗਲਾ ਪਿੰਡ ਹੈ, ਖਰੜ ਦੇ ਨੇੜਲਾ ਪਿੰਡ ਦੱਸਿਆ ਜਾਂਦਾ ਹੈ। ਪਿੰਡ ਦਾ ਨਾਮ ਹੈ ਸੀਲ। ਇਸ ਪਿੰਡ ਦੇ ਗੁਰੂ ਗੁਰੂ ਘਰ ਦੇ ਅੰਦਰ ਦੱਸਿਆ ਜਾਂਦਾ ਕਿ ਪਿੰਡ ਦਾ ਇਹ ਵਿਅਕਤੀ ਗੁਰੂ ਘਰ ਦੇ ਵਿੱਚ ਬੇਅਦਬੀ ਕੀਤੀ ਹੈ। ਜਾਣਕਾਰੀ ਮਿਲੀ ਕਿ ਸਵੇਰੇ ਸਾਢੇ ਪੰਜ ਵਜੇ ਦੇ ਕਰੀਬ ਗੁਰੂ ਘਰ ਵਿੱਚ ਗ੍ਰੰਥੀ ਸਿੰਘ ਜਦੋਂ ਪਾਠ ਕਰ ਰਿਹਾ ਸੀ ਤੇ ਇੱਕ ਨੌਜਵਾਨ ਗੁਰੂ ਸਾਹਿਬ ਦੇ ਵਿੱਚ ਗੁਰੂ ਸਾਹਿਬ ਦੇ ਕੋਲ ਬੈਠੇ ਪਾਠੀ ਸਿੰਘ ਦੇ ਕੋਲ ਪਹੁੰਚ ਗਿਆ ਅਤੇ ਗੁਰੂ ਸਾਹਿਬ ਦੀ ਪਰਿਕਰਮਾ ਕਰਨ ਤੋਂ ਬਾਅਦ ਗ੍ਰੰਥੀ ਸਿੰਘ ਨਾਲ ਹੱਥੋਂ ਪਾਈ ਕਰਨ ਲੱਗ ਪਿਆ। ਜਦੋਂ ਗ੍ਰੰਥੀ ਸਿੰਘ ਨੇ ਉਸ ਦਾ ਵਿਰੋਧ ਕੀਤਾ, ਉਸ ਨੌਜਵਾਨ ਨੇ ਆਪਣੇ ਸਾਰੇ ਕੱਪੜੇ ਲਾਹ ਦਿੱਤੇ ਤੇ ਗ੍ਰੰਥੀ ਸਿੰਘ ਨੂੰ ਗਾਲਾਂ ਕੱਢਣ ਲੱਗਿਆ, ਜੋ ਮੰਦੀ ਸ਼ਬਦਾਵਲੀ ਦਾ ਇਸਤੇਮਾਲ ਕਰਨ ਲੱਗਿਆ। ਫਿਲਹਾਲ ਇਸ ਬਾਰੇ ਦੱਸਿਆ ਕਿ ਪਿੰਡ ਵਾਸੀਆਂ ਨੇ ਪੁਲਿਸ ਮੁਲਾਜ਼ਮ ਨੂੰ ਦੱਸਿਆ ਜਾਂਦਾ ਕਿ ਮੌਕੇ ਤੇ ਸੱਦਿਆ ਤੇ ਮੁਲਜ਼ਮ ਨੂੰ ਫੜ ਲਿਆ ਤੇ ਪੁਲਿਸ ਹਵਾਲੇ ਕਰ ਦਿੱਤਾ ਗਿਆ। ਪੁਲਿਸ ਇਸ ਹੁਣ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਉਸ ਵਿਅਕਤੀ ਦੀ ਪਹਿਚਾਣ ਹੋ ਚੁੱਕੀ ਹੈ, ਜੋ ਕਿ ਇੱਕ ਪੈਟਰੋਲ ਪੰਪ ਤੇ ਕਰਿੰਦੇ ਵਜੋਂ ਕੰਮ ਕਰਦਾ ਹੈ। ਜੀ ਹਾਂ, ਇੱਕ ਪੈਟਰੋਲ ਪੰਪ ਤੇ ਕੰਮ ਕਰਦਾ ਇਹ ਵਿਅਕਤੀ ਹੈ, ਜੋ ਦੱਸਿਆ ਜਾਂਦਾ ਕਿ ਸਵੇਰ ਦੇ ਸਮੇਂ ਗੁਰੂ ਘਰ ਪਹੁੰਚਿਆ। ਸਵੇਰੇ ਪੰਜ ਵਜੇ ਦਾ ਸਮਾਂ ਸੀ ਜਦੋਂ ਇਹ ਗੁਰੂ ਘਰ ਦੇ ਅੰਦਰ ਦਾਖਲ ਹੋਇਆ। ਗੁਰੂ ਸਾਹਿਬ ਦੀ ਤਾਬਿਆ 'ਚ ਬੈਠੇ ਪਾਠੀ ਸਿੰਘ ਨੂੰ ਦੇ ਇਸ ਅਪਸ਼ਬਦ ਬੋਲਣ ਲੱਗਿਆ। ਫਿਰ ਗੁਰੂ ਸਾਹਿਬ ਦੀ ਇਸਨੇ ਦੱਸਿਆ ਜਾਂਦਾ ਕਿ ਪਰਿਕਰਮਾ ਵੀ ਕੀਤੀ ਹੈ। ਗੁਰੂ ਸਾਹਿਬ ਦੀ ਪਰਿਕਰਮਾ ਕੀਤੀ ਤੇ ਪਾਠੀ ਸਿੰਘ ਨੂੰ ਇਸ ਤੋਂ ਬਾਅਦ ਲੱਤੋਂ ਫੜ ਕੇ ਘੜੀਸ ਲਿਆਇਆ ਤੇ ਜਿਸ ਤੋਂ ਬਾਅਦ ਦੱਸਿਆ ਜਾਂਦਾ ਕਿ ਇਹ ਬਿਲਕੁਲ ਹੀ ਨੰਗਾ ਹੋ ਗਿਆ। ਇਸਨੇ ਸਾਰੇ ਹੀ ਕੱਪੜੇ ਉਤਾਰ ਦਿੱਤੇ ਆ। ਸਾਰੇ ਕੱਪੜੇ ਉਤਾਰ ਦਿੱਤੇ ਦੇਣ ਤੋਂ ਬਾਅਦ ਪਾਠੀ ਸਿੰਘ ਨੂੰ ਇਹ ਗਾਲਾਂ ਕੱਢਣ ਲੱਗਿਆ, ਜਿਸ ਦੇ ਕਾਰਨ ਬਹੁਤ ਹੀ ਜ਼ਿਆਦਾ ਕਹਿ ਸਕਦੇ ਹੋ ਕਿ ਇਹ ਮੰਦਭਾਗੀ ਤਸਵੀਰ ਹੈ ਜੋ ਤੁਹਾਡੀ ਸਕਰੀਨ ਤੇ ਇਸ ਵੇਲੇ ਨਜ਼ਰ ਆ ਰਹੀ ਹੈ। ਗੁਰੂ ਸਾਹਿਬ ਦੀ ਤਾਬਿਆ ਦੇ ਵਿੱਚ ਬੈਠੇ ਪਾਠੀ ਸਿੰਘ ਤੇ ਹਮਲਾ ਕੀਤਾ ਗਿਆ। ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰ ਰਿਹਾ ਸੀ ਪਾਠੀ ਉਸ ਵੇਲੇ, ਜਦੋਂ ਦੱਸਿਆ ਜਾਂਦਾ ਕਿ ਉਸ ਦੇ ਉੱਤੇ ਹਮਲਾ ਕੀਤਾ ਗਿਆ, ਉਸ ਨੂੰ ਲੱਤੋਂ ਫੜ ਕੇ ਘੜੀਸਿਆ ਗਿਆ, ਪਰਕਰਮਿਆ ਕੀਤੀ ਗਈ ਇਸ ਦੇ ਵੱਲੋਂ। ਪਹਿਲਾਂ ਪਰਕਰਮਿਆ ਕਰਦੇ ਵੀ ਦੱਸਿਆ ਜਾਂਦਾ ਕਿ ਪਾਠੀ ਸਿੰਘ ਨੂੰ ਲਲਕਾਰੇ ਮਾਰਦਾ ਰਿਹਾ। ਇੰਨਾ ਨਹੀਂ, ਜਦੋਂ ਪਾਠੀ ਸਿੰਘ ਲਗਾਤਾਰ ਪਾਠ ਕਰਦਾ ਰਿਹਾ, ਗੁਰੂ ਸਾਹਿਬ ਦੀ ਤਾਬਿਆ 'ਚ ਬੈਠਾ ਰਿਹਾ ਤੇ ਇਸ ਵਿਅਕਤੀ ਨੇ ਪਾਠੀ ਸਿੰਘ ਨੂੰ ਪਹਿਲਾਂ ਬਾਹੋਂ ਫੜ ਕੇ ਘੜੀਸਣ ਦੀ ਕੋਸ਼ਿਸ਼ ਕੀਤੀ ਹੈ, ਪਰ ਗੁਰੂ ਸਾਹਿਬ ਦੀ ਤਾਬਿਆ 'ਚ ਬੈਠੇ ਹੋਣ ਕਰਕੇ ਪਾਠੀ ਨੇ ਇਸ ਦਾ ਵਿਰੋਧ ਕੀਤਾ ਤੇ ਦੁਬਾਰਾ ਪਾਠ ਨਿਰੰਤਰ ਜਾਰੀ ਕਰ ਦਿੱਤਾ। ਪਰ ਇਸਨੇ ਇੱਥੇ ਰੁਕਿਆ ਨਹੀਂ, ਇਹ ਫਿਰ ਦੁਬਾਰਾ ਪਾਠੀ ਸਿੰਘ ਦੇ ਕੋਲ ਗਿਆ। ਪਾਠੀ ਸਿੰਘ ਕੋਲ ਪਹੁੰਚਦੇ ਸਾਰ ਇਸਨੇ ਪਾਠੀ ਸਿੰਘ ਨੂੰ ਪਹਿਲਾਂ ਬਾਹੋਂ ਫੜਨਾ ਚਾਹਿਆ। ਜਦੋਂ ਪਾਠੀ ਸਿੰਘ ਨੇ ਬਾਹੋਂ ਫੜੇ ਜਾਣ ਦਾ ਵਿਰੋਧ ਕੀਤਾ ਤੇ ਇਸ ਸ਼ਖਸ ਨੇ ਦੁਬਾਰਾ ਇੱਕ ਵਾਰ ਫਿਰ ਤੋਂ ਕੋਸ਼ਿਸ਼ ਕੀਤੀ ਹੈ, ਇੱਧਰ ਉੱਧਰ ਸਮਾਨ ਲੱਭਣ ਲੱਗਿਆ, ਹੱਥ 'ਚ ਜੱਗ ਫੜਿਆ, ਜੱਗ ਮਾਰਨ ਦੀ ਕੋਸ਼ਿਸ਼ ਕੀਤੀ ਪਰ ਜੱਗ ਉੱਥੇ ਹੀ ਛੱਡ ਦਿੱਤਾ। ਇਸ ਤੋਂ ਬਾਅਦ ਇਹ ਸ਼ਖਸ ਫਿਰ ਇੱਕ ਵਾਰ ਇਸ ਪਾਠੀ ਸਿੰਘ ਕੋਲ ਪਹੁੰਚਦਾ ਹੈ ਤੇ ਉਸ ਨੂੰ ਲੱਤੋਂ ਫੜ ਲੈਂਦਾ। ਇਸ ਵਾਰ ਲੱਤੋਂ ਫੜ ਕੇ ਉਸ ਨੂੰ ਘੜੀਸ ਕੇ ਆਪਣੇ ਨਾਲ ਲਿਆਂਦਾ ਹੈ। ਪਾਠੀ ਸਿੰਘ ਇਸ ਦਾ ਵਿਰੋਧ ਕਰਦਾ ਰਿਹਾ, ਪਰ ਇਸ ਦੇ ਬਾਵਜੂਦ ਇਸਨੇ ਪਾਠੀ ਸਿੰਘ ਨੂੰ ਲੱਤੋਂ ਫੜ ਕੇ ਘੜੀਸਿਆ ਤੇ ਫਿਰ ਉਸ ਦੀ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਹੈ। ਪਾਠੀ ਸਿੰਘ ਨੇ ਕਿਸੇ ਤਰੀਕੇ ਇਸ ਤੋਂ ਆਪਣਾ ਛੱਡ ਛੜਾ ਕੀਤਾ। ਇਸ ਤੋਂ ਬਾਅਦ ਇਹ ਵਿਅਕਤੀ ਗੁਰੂ ਸਾਹਿਬ ਦੇ ਘਰ, ਕਹਿ ਸਕਦੇ ਗੁਰੂ ਘਰ ਦੇ ਅੰਦਰ ਹੀ ਕੱਪੜੇ ਲਾਹ ਕੇ ਖਲੋ ਗਿਆ। ਇਹਨਾਂ ਨੇ ਇਸਨੇ ਬਿਲਕੁਲ ਹੀ ਆਪਣੇ ਸਾਰੇ ਹੀ ਕੱਪੜੇ ਉਤਾਰ ਦਿੱਤੇ, ਹਲਫ ਨੰਗਾ ਹੋ ਕੇ ਗੁਰੂ ਘਰ ਦੇ ਅੰਦਰ ਇਹ ਘੁੰਮਣ ਲੱਗਿਆ ਤੇ ਪਾਠੀ ਸਿੰਘ ਨੂੰ ਗਾਲਾਂ ਕੱਢਦਾ ਰਿਹਾ। ਇਹ ਤਸਵੀਰਾਂ ਖਰੜ ਦੇ ਪਿੰਡ ਸੀਲ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਬਹੁਤ ਹੀ ਜ਼ਿਆਦਾ ਇਹ ਮੰਦਭਾਗੀ ਘਟਨਾ ਵਾਪਰੀ ਹੈ। ਮੰਦਭਾਗੀ ਘਟਨਾ ਦੀਆਂ ਇਹ ਲਾਈਵ ਤਸਵੀਰਾਂ ਨੇ ਜੋ ਤੁਸੀਂ ਇਸ ਵੇਲੇ ਵੇਖ ਸਕਦੇ ਹੋ। ਫਿਲਹਾਲ ਬਹੁਤ ਹੀ ਜ਼ਿਆਦਾ ਹਿਲਾ ਕੇ ਰੱਖ ਦੇਣ ਵਾਲਾ ਇਹ ਮਾਮਲਾ ਹੈ, ਜੋ ਵੱਡੀ ਬੇਅਦਬੀ ਹੋਈ ਹੈ ਪੰਜਾਬ ਦੇ ਵਿੱਚ।